ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ, ਕਿਵੇਂ ਠੀਕ ਹੋ? ਉਮੀਦ ਕਰਦੀ ਹਾਂ ਠੀਕ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ। ਤੁਸੀਂ ਸਾਡੀ ਵੀਡੀਓ ਨੂੰ ਬਹੁਤ ਪਿਆਰ ਦਿੰਦੇ ਹੋ, ਚੈਨਲ ਨੂੰ ਬਹੁਤ ਪਿਆਰ ਦਿੰਦੇ ਹੋ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਜਿਨ੍ਹਾਂ ਨੇ ਚੈਨਲ ਨੂੰ ਸਬਸਕ੍ਰਾਈਬ ਕੀਤਾ ਹੋਇਆ ਆ, ਜਿਨ੍ਹਾਂ ਨੇ ਹਜੇ ਕਰਨਾ ਆ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਜੀ। ਹਾਂਜੀ, ਸਾਡੇ ਬੱਚੇ ਜਿਹੜੇ ਆ ਇਹ ਗਏ ਸੀਗੇ ਧਰਮਸ਼ਾਲਾ, ਕੀ ਸੀ ਉਹਦਾ ਨਾਮ?
ਮਕਲੋੜਗੰਜ।
ਮਕਲੋੜਗੰਜ। ਮੈਨੂੰ ਕਹਿਣਾ ਨਹੀਂ ਆਉਂਦਾ, ਤਾਂ ਕਰਕੇ ਮੈਂ ਦੁਬਾਰਾ ਦੁਬਾਰਾ ਪੁੱਛਣ ਲੱਗ ਪੈਂਦੀ ਹਾਂ, ਮੈਨੂੰ ਚੇਤਾ ਭੁੱਲ ਜਾਂਦਾ ਆ। ਉੱਥੋਂ ਜੀ ਇੱਕ ਇਹ ਮੇਰੇ ਲਈ ਬੈਗ ਲਿਆਏ ਸੀਗੇ, ਥੋ- ਛੋਟਾ ਜਿਹਾ ਪਰਸ, ਵੀ ਜਿੱਦਾਂ ਇਹ ਕਹਿੰਦੇ ਵੀ ਮੰਮੀ ਤੁਸੀਂ ਜਾਂਦੇ ਸੀ ਵਾਸਤੇ, ਤਾਂ ਉਹ ਲਿਆਏ ਸੀ। ਉਹ ਤੁਹਾਨੂੰ ਮੈਂ ਪਹਿਲਾਂ ਵੀਡੀਓ ਵਿੱਚ ਦਿਖਾ ਚੁੱਕੀ ਆ। ਇੱਕ ਇਹ ਲਿਆਏ ਜੀ ਮੇਰੇ ਵਾਸਤੇ ਸਟਾਰ ਫਰੂਟ, ਜਿਹੜਾ ਬਹੁਤ ਵਧੀਆ ਹੈ, ਕਹਿੰਦੇ ਸਿਹਤ ਲਈ ਬਹੁਤ ਵਧੀਆ ਹੁੰਦਾ ਹੈ। ਜਿੱਦਾਂ ਕਿਸੇ ਦੇ ਅੰਦਰ ਕਹਿ ਦਿੰਦੇ ਆ ਗਰਮੀ ਹੋਈ ਆ ਨਾ, ਉਹਨਾਂ ਵਾਸਤੇ ਵੀ ਉਹ ਬਹੁਤ ਵਧੀਆ ਆ। ਉਹਦਾ ਅਚਾਰ ਵੀ ਪੈਂਦਾ ਆ, ਚਟਣੀ ਵੀ ਬਣਦੀ ਆ, ਤੇ ਇੱਕ ਉਹ ਫਰੂਟ ਵੀ ਆ। ਜਿੱਦਾਂ ਅੰਬ ਆ ਵੀ ਆਪਾਂ ਕੱਚੇ ਅੰਬ ਦੀ ਚਟਣੀ ਵੀ ਬਣਾ ਸਕਦੇ ਆ, ਅਚਾਰ ਵੀ ਪੈ ਜਾਂਦਾ ਆ, ਤੇ ਬਾਅਦ ਵਿੱਚ ਉਹ ਫਰੂਟ ਜਿਹੜਾ ਆਪਾਂ ਅੰਬ ਖਾਂਦੇ ਵੀ ਆ, ਇਸੇ ਤਰ੍ਹਾਂ ਹੀ ਆ ਉਹ ਵੀ ਸਟਾਰ ਫਰੂਟ। ਹਾਂਜੀ, ਜਦੋਂ ਮੇਨ ਜਿਹੜੀ ਗੱਲ ਆ ਵੀ ਆਪਣੇ ਬੱਚੇ ਜਿਹੜੇ ਆ ਨਾ, ਜਦੋਂ ਆਪਾਂ ਇਹਨਾਂ ਨੂੰ ਕਿਤੇ ਇਹਨਾਂ ਨੇ ਘੁੰਮਣ ਜਾਣਾ ਹੁੰਦਾ, ਆਪਾਂ ਕਹਿੰਦੇ ਆ ਵੀ ਤੁਸੀਂ ਆਹ ਚੀਜ਼ ਲੈ ਜਾਓ, ਆਹ ਲੈ ਜਾਓ, ਇਹ ਕਹਿਣਾ ਨਹੀਂ ਮੰਨਦੇ ਹੈਗੇ। ਪਰ ਮੈਂ ਕੀ ਕੀਤਾ ਇਹਨਾਂ ਨੂੰ ਨਾ, ਪਹਿਲਾਂ ਹੀ ਮੈਂ ਪਹਿਲੇ ਦਿਨ ਹੀ ਮੈਂ ਇਹਨਾਂ ਨੂੰ ਕਿਹਾ ਵੀ ਤੁਸੀਂ ਕਰੇਲੇ ਆਪਾਂ ਬਣਾ ਲੈਣੇ ਆ, ਤੁਸੀਂ ਉਹਦੇ ਨਾਲ ਤੁਸੀਂ ਇੱਕ ਦਿਨ ਦੀ ਪੂਰੇ ਦੀ ਰੋਟੀ ਲੈ ਕੇ ਜਾਣੀ ਆ। ਇਹਨਾਂ ਨੇ ਉੱਦਾਂ ਚਲੋ ਲੈ ਗਏ, ਵੈਸੇ ਇਹਨਾਂ ਨੇ ਪਤਾ ਨਹੀਂ ਰਸਤੇ 'ਚ ਖਾਧੀ ਜਾਂ ਨਹੀਂ ਖਾਧੀ। ਜਦ ਉੱਥੇ ਜਾ ਗਏ ਨਾ, ਇਹਨਾਂ ਨੂੰ ਫੇਰ ਪਤਾ ਲੱਗਾ ਵੀ ਕਿੰਨੀ ਮਹਿੰਗਾਈ ਆ ਇੱਥੇ, ਹਨਾ। ਤੇ ਫਿਰ ਜੀ ਇਹਨਾਂ ਨੇ ਉਹੀ ਕਹਿੰਦੇ ਕਰੇਲੇ ਤੇ ਰੋਟੀਆਂ ਅਸੀਂ ਖਾਧੀਆਂ ਰਾਤ ਨੂੰ, ਤੇ ਫਿਰ ਰੋਟੀ ਖਾ ਕੇ ਅਸੀਂ ਸੌਂ ਗਏ। ਵੀ ਪਹਿਲੇ ਦਿਨ ਤਾਂ ਬੰਦਾ ਉੱਦਾਂ ਹੀ ਥੱਕ ਜਾਂਦਾ ਆ, ਆਪਣਾ ਖਾਣ ਪੀਣ ਦਾ ਸਮਾਨ ਜਿਹੜਾ ਨਾਲ ਹੀ ਲੈ ਕੇ ਜਾਣਾ ਚਾਹੀਦਾ ਆ। ਫਿਰ ਮੈਂ ਇਹਨਾਂ ਨੂੰ ਨਾ ਉਹ ਕੀ ਕਹਿੰਦੇ ਹੁੰਦੇ ਸੂਪ ਦੇ ਪੈਕਟ, ਹਾਂ ਸੂਪ ਦੇ ਪੈਕਟ ਵੀ ਮੈਂ ਲੈ ਕੇ ਦਿੱਤੇ।
ਨੌਰ ਸੂਪ ਦੇ।
ਮੈਂ ਕਿਹਾ ਵੀ ਤੁਸੀਂ ਨਾ ਉੱਥੋਂ ਗਰਮ ਪਾਣੀ ਤਾਂ ਮਿਲ ਹੀ ਜਾਊਗਾ, ਚੱਲ ਫ੍ਰੀ ਨਹੀਂ ਮੁੱਲ ਤਾਂ ਮਿਲੂਗਾ ਹੀ ਨਾ, ਤੁਸੀਂ ਇੱਦਾਂ ਕਰਿਓ ਗਰਮ ਪਾਣੀ ਲੈ ਕੇ ਸੂਪ ਬਣਾ ਕੇ ਪੀ ਲਿਓ। ਇਹਨਾਂ ਨੇ ਜਦ ਉੱਥੇ ਗਏ ਸੂਪ ਬਣਾ ਦਾ ਰੇਟ ਪੁੱਛਿਆ, ਕਹਿੰਦੇ ਕਿੰਨਾ, ਨੱਬੇ ਰੁਪਏ ਸੌ ਰੁਪਏ, ਨੱਬੇ ਰੁਪਏ ਦਾ ਉਹ ਸੂਪ ਦਾ ਗਲਾਸ ਜਿਹੜਾ ਉਹ ਦਿੰਦੇ ਸੀਗੇ।
ਹਾਂ, ਨੱਬੇ ਰੁਪਏ ਦਾ ਵੈਜ ਸੂਪ।
ਇਹਨਾਂ ਨੇ ਕੀ ਕੀਤਾ, ਗਰਮ ਪਾਣੀ ਉਹਨਾਂ ਕੋਲ ਲਿਆ, ਉਹਨਾਂ ਨੇ ਗਰਮ ਪਾਣੀ ਜਿਹੜਾ ਫ੍ਰੀ ਦਿੱਤਾ। ਇਹਨਾਂ ਨੇ ਦਸ ਰੁਪਏ ਦਾ ਇੱਕ ਪਾਊਚ ਲੈ ਕੇ ਆਪਣਾ ਜਿਹੜਾ ਆ ਉਹ ਸੂਪ ਜਿਹੜਾ ਇਹਨਾਂ ਨੇ ਬਣਾ ਲਿਆ। ਇਹਨਾਂ ਨੂੰ ਚਾਰ ਕੁ ਮੈਂ ਪੈਕਟ ਲੈ ਕੇ ਦਿੱਤੇ ਸੀ ਵੀ ਚੱਲ ਦੋ ਕੱਪ ਵੀ ਬੰਦਾ ਪੀ ਲੈਂਦਾ ਆ। ਤੇ ਇਹਨਾਂ ਨੇ ਜੀ ਉਹ ਦੇਖੋ ਦਸ ਰੁਪਏ ਦੇ ਵਿੱਚ ਆਪਣਾ ਜਿਹੜਾ ਆ ਸੂਪ ਬਣਾ ਲਿਆ, ਜਿਹੜਾ ਉੱਥੇ ਨੱਬੇ ਰੁਪਏ ਦਾ ਸੂਪ ਮਿਲਦਾ ਸੀ। ਉੱਧਰ ਨਾ ਮਹਿੰਗਾਈ ਬਹੁਤ ਆ, ਵੀ ਤੁਸੀਂ ਜਿ- ਜਿੰਨਾ ਵੀ ਹੋ ਸਕੇ ਵੀ ਆਪਣਾ ਮਤਲਬ ਘਰੋਂ ਹੀ ਖਾਣ ਪੀਣ ਦਾ, ਚਲੋ ਜੇ ਇਹਨਾਂ 'ਚ ਪਹੁੰਚੇ ਉਹ ਜਿੱਦਾਂ ਵੀ ਹੈਗਾ ਠੀਕ ਲੱਗਦਾ ਕਰ ਸਕਦੇ ਆ ਨਾ। ਪਰ ਜੇ ਉਹ ਜਿਸ ਮਤਲਬ ਅਸੀਂ ਆ ਨਾ ਹਾਲੇ ਜਿੱਥੇ ਤੱਕ ਅਸੀਂ ਆ, ਸਾਨੂੰ ਇਹ ਹੁੰਦਾ ਵੀ ਅਸੀਂ ਘਰੋਂ ਖਾਣਾ ਲੈ ਕੇ ਜਾਈਏ, ਹੈ ਨਾ। ਤਾਂ ਫਿਰ ਜੀ ਬੱਚਿਆਂ ਨੇ ਫਰੂਟ, ਕਹਿੰਦੇ ਅਸੀਂ ਤਾਂ ਫਰੂਟ ਖਾਧਾ ਉੱਥੋਂ ਨਾ। ਗੱਲ ਇਹ ਸੀ ਵੀ ਜਿਹੜਾ ਸਿੰਪਲ ਪਰੌਂਠਾ ਸੀਗਾ, ਜਿੱਦਾਂ ਆਪਾਂ ਲੂਣ ਮਿਰਚ ਪਾ ਕੇ ਆਮ ਹੀ ਬੱਚਿਆਂ ਨੂੰ ਬਣਾ ਦਿੰਦੇ ਹਾਂ, ਜੇ ਆਪਾਂ ਤਾਂ ਬਣਾਉਂਦੇ ਹਾਂ ਜਦੋਂ ਆਪਣੀ ਦਾਲ ਸਬਜ਼ੀ ਨਹੀਂ ਹੁੰਦੀ, ਕਹਿੰਦੇ ਚਲੋ ਸਿੰਪਲ ਪਰੌਂਠਾ ਬਣਾ ਕੇ ਨਿਆਣਿਆਂ ਨੂੰ ਦੇ ਦਿਓ ਚਾਹ ਦੇ ਨਾਲ ਜਾਂ ਦਹੀਂ ਦੇ ਨਾਲ, ਹੈ ਨਾ।
ਉੱਥੇ ਜੀ ਉਹੀ ਨੱਬੇ ਰੁਪਏ ਦਾ ਪਰੌਠਾ, ਦੇਖ ਲਓ, ਸਿੰਪਲ ਪਰੌਠਾ ਨੱਬੇ ਰੁਪਏ ਦਾ। ਜੇ ਹਜੇ ਆਲੂ ਵਾਲਾ ਜਾਂ ਹੋਰ ਕਿਸੇ ਚੀਜ਼ ਵਾਲਾ ਹੋਵੇ ਤਾਂ ਪਤਾ ਨਹੀਂ ਉਹ ਕਿੰਨਾ ਮਹਿੰਗਾ ਹੋਊਗਾ। ਤਾਂ ਹਾਂ, ਬਿਲਕੁਲ ਹੋ ਸਕਦਾ ਆ।
ਇੱਕ ਸੌ ਵੀਹ ਤੀਹ ਰੁਪਏ ਦਾ ਤਾਂ ਹੋਣਾ ਹੀ।
ਤੇ ਜਾਣੀ ਉੱਥੇ ਮਹਿੰਗਾਈ ਬਹੁਤ ਜ਼ਿਆਦਾ ਆ ਤੇ ਪਰ ਘੁੰਮਣ ਨੂੰ ਬਹੁਤ ਵਧੀਆ ਆ।
ਹੂੰ।
ਜਿੱਦਾਂ ਹੁਣ ਇੱਧਰ ਆਪਣੇ ਇੰਨੀ ਗਰਮੀ ਆ ਪੰਜਾਬ ਦੇ ਵਿੱਚ ਤੇ ਉੱਧਰ ਜਿਹੜਾ ਮੌਸਮ ਬਹੁਤ ਠੰਡਾ ਆ। ਇਹ ਨਹੀਂ ਹੈਗਾ ਵੀ ਜੇ ਤੁਸੀਂ ਕੰਬਲ ਲਈ ਆ, ਰਜਾਈ ਲਈ ਆ ਤਾਂ ਤੁਹਾਨੂੰ ਪੱਖਾ ਲਾਉਣਾ ਪਊਗਾ, ਨਹੀਂ, ਉੱਧਰ ਠੰਡ ਬਹੁਤ ਜ਼ਿਆਦੀ ਆ। ਤੇ ਜਦੋਂ ਤੁਸੀਂ ਇਹਨਾਂ ਮਹੀਨਿਆਂ ਦੇ ਵਿੱਚ ਜਾਣਾ ਹੋਵੇ ਤਾਂ ਆਪਣੇ ਗਰਮ ਕੱਪੜੇ ਵੀ ਜ਼ਰੂਰ ਨਾਲ ਲੈ ਕੇ ਜਾਇਆ ਕਰੋ। ਇੱਕ ਇੱਕ ਜੋੜਾ ਮੈਂ ਵੀ ਇਹਨਾਂ ਨੂੰ ਨਾਲ ਦਿੱਤਾ ਸੀ ਵੀ ਤੁਸੀਂ ਲੈ ਕੇ ਜ਼ਰੂਰ ਜਾਓ, ਨਾ ਪੈਣਗੇ ਤੇ ਦੇਖੀ ਜਾਊਗੀ, ਵਾਪਸ ਆ ਜਾਣਗੇ, ਪਰ ਉਹ ਕੱਪੜੇ ਵੀ ਇਹਨਾਂ ਦੇ ਕੰਮ ਉੱਥੇ ਜਿਹੜੇ ਆ ਗਏ। ਹਾਂਜੀ, ਬਾਕੀ ਇਹ ਕਹਿ ਬੱਚੇ ਦੱਸਦੇ ਆ ਵੀ ਉੱਥੋਂ ਦਾ ਮਾਹੌਲ ਜਿਹੜਾ ਹੈ ਨਾ ਬਹੁਤ ਵਧੀਆ ਆ, ਕੋਈ ਉੱਥੇ ਲੁੱਟ ਖਸੁੱਟ ਨਹੀਂ ਹੈਗੀ, ਬਹੁਤ ਜ਼ਿਆਦਾ ਵਧੀਆ ਲੋਕ ਆ, ਬੜੇ ਧਾਰਮਿਕ ਲੋਕ ਆ, ਹਰ ਵੇਲੇ ਰੱਬ ਦਾ ਨਾਂ ਲੈਂਦੇ ਆ।
ਹੂੰ ਹੂੰ।
ਉਹਨਾਂ ਦੇ ਹੱਥ ਵਿੱਚ ਮਾਲਾ ਫੜੀ ਰਹਿੰਦੀ ਆ ਤੇ ਜਦੋਂ ਵੀ ਜੋ ਵੀ ਉਹਨਾਂ ਦਾ ਮਤਲਬ ਗੁਰੂ ਦਾ ਜੋ ਹੋਊਗਾ ਸ਼ਬਦ, ਨਾਮਦਾਨ ਜੋ ਵੀ ਹੈਗਾ, ਉਹ ਆਪਣੇ ਗੁਰੂ ਦਾ ਨਾਮ ਜਿਹੜਾ ਆ ਲੈਂਦੇ ਆ। ਬਹੁਤ ਵਧੀਆ ਲੋਕ ਆ ਉੱਧਰਲੇ ਜਿੱਦਾਂ।
ਬੁੱਧਿਸਟ ਲੋਕ ਉੱਥੇ ਜ਼ਿਆਦਾ ਆ।
ਹਾਂ, ਬਹੁਤ ਜ਼ਿਆਦਾ ਆ, ਹਨਾ। ਤੇ ਬਾਕੀ ਕਹਿੰਦੇ ਵੀ ਜਿੱਦਾਂ ਹੁਣ ਆਪਾਂ ਇੱਧਰੋਂ ਪੰਜਾਬ 'ਚ ਜਾਂ ਕੁਛ ਵੀ ਇੰਡੀਆ ਦੇ ਲੋਕ ਲਾ ਲਓ, ਆਪਾਂ ਜਿੱਥੇ ਵੀ ਜਾਂਦੇ ਹਾਂ ਆਪਾਂ ਕੈਮਰਾ ਫੜ ਕੇ, ਫੋਨ ਫੜ ਕੇ ਫਟਾਫਟ ਵੀਡੀਓ ਬਣਾਉਂਦੇ ਹਾਂ, ਪਰ ਉੱਧਰ ਲੋਕ ਦੇਖੋ ਬਾਹਰਲੀਆਂ ਕੰਟਰੀਆਂ 'ਚੋਂ ਵੀ ਆਏ ਆ, ਜਿੱਦਾਂ ਫੋਰਨ 'ਚੋਂ ਆਉਂਦੇ ਆ, ਉਹ ਕੁਛ ਨਹੀਂ, ਕੋਈ ਵੀਡੀਓ ਨਹੀਂ ਬਣਾਉਂਦੇ, ਉਹ ਸਿਰਫ ਇੰਜੋਏ ਕਰਦੇ ਆ। ਆਪਾਂ ਹਾਂ ਬਿਲਕੁਲ ਹਾਂ, ਕਿਉਂਕਿ ਇੰਨਾ ਵਧੀਆ ਵਾਤਾਵਰਨ ਜਿਹੜਾ ਆ ਆਪਾਂ ਨੂੰ ਕਦੇ ਕਦੇ ਹੀ ਮਿਲਦਾ ਆ।
ਮੈਡੀਟੇਸ਼ਨ ਕਰੀ ਜਾਂਦੇ ਉੱਥੇ ਬੈਠ ਕੇ ਸਾਈਡ ਤੇ। ਹੂੰ।
ਤੇ ਅੱਗੇ ਥੋੜ੍ਹਾ ਜਿਹਾ ਵੀ ਚਲੋ ਮੈਨੂੰ ਜ਼ਿਆਦਾ ਨਹੀਂ ਪਤਾ ਹੈਗਾ, ਬਹੂ ਰਾਣੀ ਸਾਡੀ ਘੁੰਮ ਕੇ ਆਈ ਆ, ਉਹ ਤੁਹਾਡੇ ਨਾਲ ਗੱਲਬਾਤ ਜਿਹੜੀ ਹੈ ਸਾਂਝੀ ਕਰੂਗੀ।
ਹਾਂਜੀ, ਬਸ ਮੌਸਮ ਬਹੁਤ ਵਧੀਆ ਸੀ ਮੈਕਲੋਡਗੰਜ ਦਾ। ਵਿਊ ਤਾਂ ਤੁਸੀਂ ਪੁੱਛੋ ਮਤ, ਤੁਸੀਂ ਜ- ਖੁਦ ਜਾ ਕੇ ਵਿਜ਼ਿਟ ਕਰਿਓ, ਤੁਹਾਨੂੰ ਪਤਾ ਲੱਗ ਜੂਗਾ।
ਹਾਂ, ਤੁਸੀਂ ਜਿਹੜੀ ਫੋਟੋ ਖਿੱਚੀ ਆ ਨਾ, ਉਹ ਨਾਲ ਤੁਸੀਂ ਵੀਡੀਓ ਵਿੱਚ ਪਾਇਓ।
ਉਹ ਇੱਥੇ ਮੈਂ ਸਕਰੀਨ ਤੇ ਡਿਸਪਲੇ ਕਰੂੰਗੀ, ਤੁਸੀਂ ਦੇਖ ਸਕਦੇ ਹੋ। ਮਾੜਾ ਮੋਟਾ ਹੀ ਕੀਤਾ ਸੀ, ਜ਼ਿਆਦਾ ਉਹਨਾਂ ਨੇ ਕਰਨ ਨਹੀਂ ਦਿੱਤਾ ਮੈਨੂੰ। ਕਹਿੰਦੇ ਵੀ ਕੀ ਫੋਨ 'ਚ ਹੀ ਵੜੇ ਰਹਿਣਾ, ਕਹਿੰਦੇ ਇਹਨਾਂ ਨੂੰ ਦੇਖੋ, ਇਹਨਾਂ ਤੋਂ ਇੰਸਪਾਇਰ ਹੋਵੋ ਕਿ ਅਸੀਂ ਤਾਂ ਫੋਨਾਂ 'ਚ ਹੀ ਸਾਰਾ ਕੁਝ ਦੇਖਦੇ ਹਾਂ, ਅੱਖਾਂ ਨਾਲ ਤਾਂ ਦੇਖਿਆ ਨਹੀਂ ਕੁਛ।
ਹਾਂ ਹਾਂ ਬਿਲਕੁਲ। ਹਾਂ, ਲੈ ਕੇ ਬਸ ਵੀਡੀਓ ਬਣਾਈ ਜਾਂਦੇ, ਵੀਡੀਓ ਬਣਾਈ ਜਾਂਦੇ ਆ।
ਹੂੰ, ਤੇ ਸੈਲਫੀਆਂ ਖਿੱਚੀ ਜਾਂਦੇ।
ਮੈਂ ਤੇ ਇਹ ਕਹਿੰਨੀ ਆ, ਹੱਥ ਜੋੜ ਕੇ ਹੱਥ ਗੁਜ਼ਾਰਿਸ਼ ਕਰਦੀ ਆ, ਜੇ ਕੋਈ ਮੇਰੇ ਨਾ ਵੀਡੀਓ ਦੇਖ ਰਿਹਾ ਆ, ਮੈਂ ਤਾਂ ਕਹਿੰਦੀ ਦਰਬਾਰ ਸਾਹਿਬ ਵੀ ਫੋਨ ਜਿਹੜੇ ਆ ਜਮਾਂ ਬਾਹਰ ਹੀ ਹੋ ਹੋ ਜਾਣੇ ਚਾਹੀਦੇ ਆ, ਤੇ ਜਾਂ ਤਾਂ ਜੋ ਲੋਕ ਜਿਹੜੇ ਅੰਦਰ ਜਾ ਕੇ ਸਿਰਫ ਰੱਬ ਦਾ ਨਾਂ ਲੈਣ, ਉੱਧਰ ਕਹਿੰਦੇ ਹੁੰਦੇ ਗੁਰੂ ਵੱਲ ਧਿਆਨ ਹੋਵੇ। ਨਹੀਂ ਤਾਂ ਬਸ ਲੋਕਾਂ ਦਾ ਤਾਂ ਫੋਨ ਦਾ, ਫੋਨਾਂ ਦਾ, ਫੋਟੋ ਖਿੱਚਣ ਦਾ, ਵੀਡੀਓ ਬਣਾਉਣ ਦਾ, ਬਸ ਇਹੀ ਕੰਮ ਚੱਲਦਾ ਰਹਿੰਦਾ ਉੱਤੇ। ਤੇ ਮੈਂ ਤਾਂ ਕਹਿੰਦੀ ਆ ਜੇ ਇਸ ਦੇ ਤਰ੍ਹਾਂ ਹੋਣਾ ਚਾਹੀਦਾ, ਫੋਨ ਉੱਥੇ ਵੀ ਅਲਾਊਡ ਨਹੀਂ ਹੋਣਾ ਚਾਹੀਦਾ, ਵੀ ਉੱਥੇ ਵੀ ਫੋਨ ਜਿਹੜੇ ਆ ਬਾਹਰ ਹੀ ਜਮ੍ਹਾਂ ਹੋ ਜਾਣੇ ਚਾਹੀਦੇ ਆ ਕਿਸੇ ਨਾ ਕਿਸੇ ਤਰੀਕੇ ਦੇ ਨਾਲ। ਕਿ ਕਈਆਂ ਥਾਵਾਂ ਤੇ ਹੈਗਾ ਜਿੱਥੇ ਫੋਨ ਬਾਹਰ ਹੀ ਜਮ੍ਹਾਂ ਹੋ ਜਾਂਦੇ ਆ ਨਾ, ਮੈਂ ਤਾਂ ਕਹਿੰਦੀ ਇੱਥੇ ਵੀ ਜਮ੍ਹਾਂ ਹੀ ਹੋ ਜਾਣੇ ਚਾਹੀਦੇ, ਅੰਦਰ ਲਿਜਾਣਾ ਅਲਾਊਡ ਹੀ ਨਹੀਂ ਹੋਣਾ ਚਾਹੀਦਾ ਫੋਨ।
ਹੂੰ।
ਹਾਂਜੀ, ਅੱਜ ਦੀ ਵੀਡੀਓ ਜਿਹੜੀ ਮੇਰੀ ਆ ਇਹ ਇੰਨੀ ਆ, ਤੇ ਤੁਸੀਂ ਮੇਰੀ ਵੀਡੀਓ ਨੂੰ ਲਾਈਕ, ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ ਜੀ। ਬਹੁਤ ਬਹੁਤ ਧੰਨਵਾਦ ਜੀ।